ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣੇ-ਹੁਣੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਕੇ ਆਏ ਨੇ। ਉਸ ਤੋਂ ਬਾਅਦ ਪੀਸੀ ਹੋਈ, ਕਿਸ ਤਰ੍ਹਾਂ ਦੀ ਗੱਲਬਾਤ ਹੋਈ, ਕੁਲਤਾਰ ਸਿੰਘ ਸੰਧਵਾਂ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਾਫੀ ਲੰਬਾ ਟਾਈਮ ਚਰਚਾ ਹੋਈ, ਕਿਸਾਨ ਆਗੂਆਂ ਨਾਲ ਵੀ ਚਰਚਾ ਹੋਈ ਹੈ ਤੇ ਉਸ ਤੋਂ ਬਾਅਦ ਜਿਹੜੇ ਜਗਜੀਤ ਸਿੰਘ ਡੱਲੇਵਾਲ ਆ ਉਹਨਾਂ ਨਾਲ ਵੀ ਗੱਲਬਾਤ ਹੋਈ ਆ। ਸਿਹਤ ਦਾ ਹਾਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਦੀ ਸਿਹਤ ਹੁਣ ਤੁਹਾਨੂੰ ਪਤਾ ਲੱਗਿਆ ਡੱਲੇਵਾਲ ਸਾਹਿਬ ਦੀ?
ਨਹੀਂ, ਹੁਣ ਇਕੱਤੀ ਦਿਨ ਹੋ ਗਏ ਜੀ, ਸਿਹਤ ਤਾਂ ਮਤਲਬ ਨਾਜ਼ੁਕ ਹੀ ਹੈ ਸਿਹਤ।
ਖਾਸ ਕੀ ਚਰਚਾ ਹੋਈ?
ਅ, ਖਾਸ ਤੇ ਮੈਂ ਤੇ ਇਹੀ ਕਿਹਾ ਸੀ ਵੀ ਸਾਨੂੰ ਤੁਹਾਡੀ ਲੋੜ ਹੈ ਤੁਸੀਂ ਸਾਡੇ ਸਾਥੀ ਹੋ, ਬਜ਼ੁਰਗ ਹੋ, ਕਿਸਾਨਾਂ ਨੂੰ ਲੋੜ ਹੈ, ਲੇਕਿਨ ਉਹ ਆਪਦੇ ਜਿਹੜੀ ਆ ਉਹ ਗੱਲ ਤੇ ਅ, ਅਡਿੱਗ ਨੇ ਜੀ ਜੀ ਜੀ।
ਜੀ, ਜੀ। ਅੱਗੇ ਉਹਨਾਂ ਨੇ ਕੀ ਕਿਹਾ, ਕੋਈ ਟ੍ਰੀਟਮੈਂਟ ਲੈਣ ਨੂੰ?
ਨਹੀਂ, ਟ੍ਰੀਟਮੈਂਟ ਬਾਰੇ ਕੋਈ ਗੱਲ ਨਹੀਂ ਕੀਤੀ।
ਤਾਂ ਕੁਲਤਾਰ ਸਿੰਘ ਸੰਧਵਾਂ ਜੀ, ਸਪੀਕਰ ਪੰਜਾਬ ਵਿਧਾਨ ਸਭਾ।
ਬਜ਼ੁਰਗ ਨੂੰ ਜਿਹੜਾ ਆਪਦੇ ਘਰ ਦੀ ਲੜਾਈ ਨਹੀਂ ਲੜ ਰਿਹਾ, ਉਹ ਇਕੱਲੇ ਪੰਜਾਬ ਦੀ ਲੜਾਈ ਨਹੀਂ ਲੜ ਰਿਹਾ, ਉਹ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜ ਰਿਹਾ। ਹਾਂ, ਜੇਕਰ ਐਮਐਸਪੀ ਮਿਲਦੀ ਹੈ ਦੇਸ਼ ਦੇ ਕਿਸਾਨਾਂ ਨੂੰ, ਤਾਂ ਜਿੱਥੇ ਦੇਸ਼ ਦਾ ਫਾਇਦਾ ਹੋਣਾ, ਦੇਸ਼ ਤਕੜਾ ਹੋਣਾ, ਉੱਥੇ ਨਾਲ ਨਾਲ ਸਾਡਾ ਪੰਜਾਬ ਵੀ ਬਚਣਾ, ਡਾਈਵਰਸੀਫਿਕੇਸ਼ਨ ਹੋਏਗੀ। ਔਰ ਇਸ ਗੱਲ ਨੂੰ ਸਾਡੇ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਸੁਣ ਲੈਣਾ ਚਾਹੀਦਾ ਕਿ ਤੁਸੀਂ ਕਿਸਾਨ ਨੂੰ ਦਰਕਿਨਾਰ ਕਰਕੇ ਦੇਸ਼ ਨੂੰ ਦਰਕਿਨਾਰ ਕਰ ਰਹੇ ਹੋ। ਕਿਸਾਨ ਦੀ ਗੱਲ ਨਾ ਸੁਣ ਕੇ, ਅਪਮਾਨਿਤ ਕਰਕੇ ਦੇਸ਼ ਨੂੰ, ਸੰਵਿਧਾਨ ਨੂੰ ਅਪਮਾਨਿਤ ਕਰ ਰਹੇ ਹੋ। ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਪੁਰਖਿਆਂ ਨੇ ਦੇਸ਼ ਆਜ਼ਾਦ ਕਰਾਇਆ। ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਬੱਚੇ ਰੋਜ਼ ਤਿਰੰਗੇ 'ਚ ਲਿਪਟ ਕੇ ਆਉਂਦੇ ਆ। ਇਹ ਉਹੀ ਕਿਸਾਨ ਹੈ ਜਿਹੜੇ ਤੁਹਾਨੂੰ ਅੰਨ ਪੈਦਾ ਕਰਕੇ ਦਿੰਦੇ ਆ। ਸੋ ਇਹਨਾਂ ਦੀ ਗੱਲ ਸੁਣਨਾ ਸਰਕਾਰ ਦਾ ਫਰਜ਼ ਹੈ। ਸੋ ਕੇਂਦਰ ਸਰਕਾਰ ਨੂੰ ਅੱਗੇ ਆ ਕੇ ਗੱਲ ਸੁਣਨੀ ਚਾਹੀਦੀ ਹੈ। ਉਹਨਾਂ ਦੀ ਸਿਹਤ ਬਹੁਤ ਖਰਾਬ ਹੈ, ਬੀਪੀ ਡਾਊਨ ਹੋ ਰਿਹਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ। ਇਕੱਤੀ ਦਿਨ ਹੋ ਗਏ, ਦੋ ਦਿਨ ਭੁੱਖੇ ਨਹੀਂ ਰਿਹਾ ਜਾਂਦਾ, ਇਕੱਤੀ ਦਿਨ ਹੋ ਗਏ, ਬਹੁਤ ਕਮਜ਼ੋਰ ਨੇ ਉਹ। ਸੋ ਇਹ ਸਬਰ ਨਾ ਪਰਖਣ ਮੋਦੀ ਸਾਹਿਬ, ਕੇਂਦਰ ਸਰਕਾਰ। ਅਸੀਂ ਸਾਰੇ ਬਤੌਰ ਪੰਜਾਬੀ ਇਹਨਾਂ ਮੰਗਾਂ ਦੇ ਨਾਲ ਸਹਿਮਤ ਹਾਂ, ਔਰ ਜੇ ਦੇਸ਼ ਨੂੰ ਬਚਾਉਣਾ ਤੇ ਐਮਐਸਪੀ ਦੇਣੀ ਪਏਗੀ। ਕਿਸਾਨੀ ਮੰਗਾਂ ਨੂੰ ਤੁਸੀਂ ਬਹੁਤੀ ਦੇਰ ਤੁਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਤੁਸੀਂ ਹੁਣ ਨਵਾਂ ਇੱਕ ਡਰਾਫਟ ਜਿਹਾ ਲੈ ਆਂਦਾ ਲੁਕਵੇਂ ਢੰਗ ਦੇ ਨਾਲ, ਤੁਸੀਂ ਫੇਰ ਉਹੀ ਚਾਲ ਚੱਲਣੀ ਚਾਹੁੰਦੇ ਹੋ। ਅਮਰੀਕਾ ਦੇ ਤੁਸੀਂ ਅਮਰੀਕਾ 'ਚ ਇੱਕ ਪਰਸੈਂਟ ਕਿਸਾਨ ਹੈ, ਉੱਥੇ ਸਬਸਿਡੀ ਬਹੁਤ ਦਿੱਤੀ ਜਾਂਦੀ ਹੈ, ਇੱਥੇ ਤਾਂ ਅੱਸੀ ਪਰਸੈਂਟ ਹੈ। ਤੁਸੀਂ ਇਹਨੂੰ ਕਿਵੇਂ ਉਸ ਮਾਡਲ ਨੂੰ ਇੱਥੇ ਲਾਗੂ ਕਰ ਦਿਓਗੇ ਜੀ?
ਵੀ ਸਾਰਿਆਂ ਨੂੰ ਕਿਸਾਨੀ ਤੋਂ ਬਾਹਰ ਕੱਢ ਦਿਓ, ਕਿਸਾਨਾਂ ਦੀ ਕਿਸਾਨੀ ਦੀ ਕਾਰਪੋਰੇਟਾਈਜੇਸ਼ਨ ਕਰ ਦਿਓ, ਅਡਾਨੀ ਨੂੰ ਦੇ ਦਿਓ ਸਾਰੀਆਂ। ਇਹ ਉਹੀ ਚਾਲ ਹੈ। ਤੁਸੀਂ ਸਾਰੀ ਖੇਤੀ ਜਿਹੜੀ ਹੈ ਉਹ ਅਡਾਨੀ ਵਰਗਿਆਂ ਨੂੰ ਦੇਣੀ ਚਾਹੁੰਦੇ ਹੋ, ਲੇਕਿਨ ਪੰਜਾਬ ਦਾ ਕਿਸਾਨ ਜਿੱਥੇ ਦੇਸ਼ ਖਾਤਰ ਸੰਘਰਸ਼ ਕਰਦਾ, ਉੱਥੇ ਆਪਦੀ ਜ਼ਮੀਨ ਖਾਤਰ ਤਾਂ ਕਰਦਾ ਹੀ ਰਹੇਗਾ ਨਾ, ਆਪਦੀ ਅਣਖਾਂ ਖਾਤਰ, ਆਪਦੀਆਂ ਆਉਣ ਵਾਲੀਆਂ ਨਸਲਾਂ ਖਾਤਰ। ਸੋ ਅਸੀਂ ਸਾਰੇ ਸਾਥੀ ਤੁਹਾਡੇ ਤੋਂ ਉਮੀਦ ਕਰਦੇ ਹਾਂ, ਮੀਡੀਆ ਤੋਂ ਉਮੀਦ ਕਰਦੇ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਸੰਘਰਸ਼ ਕੋਈ ਆਪਦੇ ਘਰ ਦਾ ਸੰਘਰਸ਼ ਨਹੀਂ ਹੈ, ਇਹ ਦੇਸ਼ ਲਈ ਸੰਘਰਸ਼ ਹੈ, ਇਹ ਪੰਜਾਬ ਲਈ ਸੰਘਰਸ਼ ਹੈ, ਇਕੱਲੇ ਪੰਜਾਬ ਦਾ ਵੀ ਨਹੀਂ ਹੈ। ਸੋ ਇਸ ਸੰਘਰਸ਼ ਦੇ ਵਿੱਚ ਸਾਰੇ ਸਾਥ ਦਿਓ। ਕੱਲ ਪਾਰਟੀ ਦਾ ਇੱਕ ਹਾਈ ਲੈਵਲ ਡੈਲੀਗੇਸ਼ਨ ਵੀ ਡੱਲੇਵਾਲ ਸਾਹਿਬ ਹੋਰਾਂ ਨੂੰ ਮਿਲ ਕੇ ਗਿਆ, ਜਿਹਦੇ ਵਿੱਚ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਸਨ। ਸੋ ਉਹਨਾਂ ਦੀਆਂ ਵੀ ਆਪਸ ਵਿੱਚ ਗੱਲਾਂ ਹੋਈਆਂ। ਸੋ ਪਾਰਟੀ ਪੱਧਰ ਤੇ ਵੀ ਉਹ ਡਿਸਕਸ ਕਰਨਗੇ, ਸਰਕਾਰ ਪੱਧਰ ਤੇ ਵੀ ਕਰਨਗੇ, ਵਿਧਾਨ ਸਭਾ ਦੇ ਪੱਧਰ ਤੇ ਮੈਂ ਵੀ ਜੋ ਕਰ ਸਕਦਾ ਹੋਇਆ, ਮੈਂ ਇਸ ਲੜਾਈ ਦੇ ਵਿੱਚ ਕਿਸਾਨਾਂ ਦੇ ਨਾਲ ਆ, ਦੇਸ਼ ਦੇ ਨਾਲ ਆ।
ਸੰਧਵਾਂ ਸਾਹਿਬ, ਤੁਸੀਂ ਕਿਹਾ ਕਿ ਤੁਸੀਂ ਇਹਨਾਂ ਦੇ ਮੰਗਾਂ ਦਾ ਸਮਰਥਨ ਕਰਦੇ ਹੋ,
ਸੰਧਵਾਂ ਸਾਹਿਬ, ਇਕੱਤੀ ਦਿਨ ਹੋ ਗਏ ਆ, ਅੱਜ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਵੀ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਕਰਨ ਦਾ ਪੈਨਲ ਖੋਲ੍ਹਿਆ ਗਿਆ ਕਿ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਚਿੱਠੀ, ਕੋਈ ਕੁਝ ਵੀ?
ਮੇ ਮੇਰਾ ਖਿਆਲ ਹੈ ਲਗਾਤਾਰ ਮੀਟਿੰਗਾਂ ਹੋ ਰਹੀਆਂ ਜੀ। ਪਰਸੋਂ ਵੀ ਮਿਲ ਕੇ ਆਏ ਆ ਆਪਣੇ ਸਾਡੇ ਵਿੱਤ ਮੰਤਰੀ ਸਾਹਿਬ ਔਰ ਨਾਲ ਕਟਾਰੂ ਚੱਕ ਜੀ ਵੀ ਗਏ ਸੀ, ਸਾਡੇ ਅਫਸਰ ਵੀ ਸੀ। ਉਹ ਲਗਾਤਾਰ ਮੀਟਿੰਗਸ ਹੋ ਰਹੀਆਂ ਔਰ ਮੈਂ ਵੀ ਜਿੱਥੇ ਕਿਤੇ ਮੌਕਾ ਮਿਲਦਾ, ਮੈਂ ਤਾਂ ਕਿਤੇ ਸਕੂਲ ਨਹੀਂ, ਮਤਲਬ ਸਕੂਲ ਦੇ ਵਿੱਚ, ਕਿਸੇ ਕਾਲਜ ਦੇ ਵਿੱਚ ਜਿੱਥੇ ਕੋਈ ਫੰਕਸ਼ਨ ਹੁੰਦਾ, ਉੱਥੇ ਬੱਚਿਆਂ ਨੂੰ ਇਸ ਬਾਰੇ ਲੜਾਈ ਬਾਰੇ ਦੱਸਦੇ ਆ। ਸੋ ਪੰਜਾਬ ਸਰਕਾਰ ਤਾਂ ਬਿਲਕੁਲ ਇਹਨਾਂ ਮੰਗਾਂ ਦੇ ਨਾਲ ਸਹਿਮਤ ਹੈ।
ਸਹਿਮਤ
ਅੱਜ
ਸੰਧਵਾਂ ਸਾਹਿਬ
ਹੈ ਕਿ ਤੁਸੀਂ ਤੀਹ ਤਰੀਕ ਦੀ ਬੰਦ ਦੀ ਕਾਲ ਦਾ ਸਮਰਥਨ ਕਰਦੀ ਹੈ ਆਮ ਆਦਮੀ ਪਾਰਟੀ? ਕੀ ਇਹਨਾਂ ਨੇ ਕਿਸਾਨਾਂ ਨੇ ਕਿਹਾ ਹੈਗਾ ਕਿ ਸਾਰੇ ਅਦਾਰੇ, ਵਪਾਰਕ ਅਦਾਰੇ ਬੰਦ ਰਹਿਣਗੇ, ਕੀ ਆਮ ਆਦਮੀ ਪਾਰਟੀ ਜੋ ਪੰਜਾਬ ਸਰਕਾਰ ਹੈ ਕੋਈ ਰਿਟਨ ਰੂਪ ਦੇ ਵਿੱਚ ਦਫ਼ਤਰ ਬੰਦ ਕਰਨ ਦਾ ਹਮਾਇਤ ਕਰੂਗੀ ਜੀ?
ਦੇਖੋ, ਇਹਦੇ ਵਿੱਚ ਜਾਂ ਤਾਂ ਕੋਈ ਸਰਕਾਰ ਦਾ ਨੁਮਾਇੰਦਾ ਆ ਕੇ ਤੁਹਾਨੂੰ ਇਸ ਸਵਾਲ ਦਾ ਜਵਾਬ ਦੇਗਾ ਜਾਂ ਪਾਰਟੀ ਦਾ ਨੁਮਾਇੰਦਾ। ਸੋ ਉਹਦੇ ਉਹ ਪਾਰਟੀ ਫੋਰਮ ਤੇ ਜਿਹੜਾ ਬੰਦਾ ਆਥੋਰਾਈਜ਼ ਆ, ਉਹ ਹੀ ਇਸ ਸਵਾਲ ਦਾ ਜਵਾਬ ਦੇ ਸਕਦਾ। ਮੈਂ ਪਰਸਨਲੀ ਇਹਦੇ ਨਾਲ। ਦੇਖੋ, ਉਹਨਾਂ ਦਾ ਇਹ ਜਵਾਬ ਹੈ ਵੀ ਜੇ ਸੱਤ ਲੱਖ ਕਿਸਾਨ ਇੱਕ ਤਰ੍ਹਾਂ ਦਾ ਇਹਨਾਂ ਨੇ ਕਤਲ ਕੀਤੇ ਦੇਸ਼ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਨੀਤੀਆਂ ਨੇ, ਤੇ ਉਹਨਾਂ ਦੇ ਤੁਸੀਂ ਡਾਟਾ ਰੱਖਣਾ ਹੀ ਬੰਦ ਕਰਤਾ। ਸੋ ਉਹ ਉਹਨਾਂ ਦੀ ਹਮਦਰਦੀ ਕਰਕੇ ਮਨਾ ਕਰ ਰਹੇ ਆ। ਅਸੀਂ ਵੀ ਉਹਨਾਂ ਨੂੰ ਕਿਹਾ, ਲੇਕਿਨ ਉਹ ਆਪਦੀ ਗੱਲ ਤੇ ਉਸੇ ਤਰ੍ਹਾਂ ਕਾਇਮ ਨੇ।
ਸੰਧਵਾਂ ਸਾਹਿਬ, ਤੁਸੀਂ ਡਰਾਫਟ ਦੀ ਗੱਲ ਕੀਤੀ ਜੋ ਸੂਬਿਆਂ ਨੂੰ ਭੇਜਿਆ, ਡਰਾਫਟ ਤੇ ਪਾਰਟੀ ਦਾ ਕੀ ਸਟੈਂਡ ਆ? ਅੱਗੇ ਜਿਹੜਾ ਇਜਲਾਸ ਹੋਣਾ, ਉਹਦੇ 'ਚ ਕੋਈ ਵਿਰੋਧੀ ਮਤਾ ਪਾਇਆ ਜਾਏਗਾ ਜਾਂ ਕਿਸ ਤਰ੍ਹਾਂ?
ਦੇਖੋ, ਮੈਂ ਉਹਦੇ ਬਾਰੇ ਇੱਕ ਕੈਪੈਸਿਟੀ ਬਿਲਡਿੰਗ ਜਿਹੜੀ ਸਾਡੇ ਐਮ ਐਲ ਏਜ਼ ਦੀ ਜਿਹੜੀ ਆ ਉਹ ਉਹ ਉਹਨਾਂ ਦੀ ਕੈਪੈਸਿਟੀ ਬਿਲਡਿੰਗ ਇੱਕ ਐਕਸਰਸਾਈਜ਼ ਰੱਖਾਂਗਾ, ਜਿਹਦੇ ਵਿੱਚ ਐਕਸਪਰਟਸ ਨੂੰ ਬੁਲਾਵਾਂਗੇ ਔਰ ਉਹ ਆਪਦੇ ਆਪਦੇ ਵਿਊਜ਼ ਦੇਣਗੇ, ਕੋਈ ਅ, ਕਿਸੇ ਤਰ੍ਹਾਂ ਦਾ ਵਿਊ ਹੋ ਸਕਦਾ। ਸੋ ਉਸ ਤੋਂ ਬਾਅਦ ਐਮਐਲਏ ਜਦੋਂ ਡਿਸਕਸ਼ਨ ਹੋਏਗੀ, ਉਦੋਂ ਆਪਦੇ ਇਹਦੇ ਬਾਰੇ ਦੱਸਣਗੇ।
ਸੰਧਵਾਂ ਸਾਹਿਬ,
ਲੇਕਿਨ ਮੈਨੂੰ ਇਹ ਲੱਗਦਾ ਵੀ ਇਹ ਜੀਐਸਟੀ ਵਾਲਾ ਹੀ ਹੈ ਦੂ- ਦੂਜਾ ਮਾਡਲ ਦੂਜਾ।
ਚਰਚਾ ਹੋਈ ਤੁਹਾਡੀ ਸੀਐਮ ਸਾਹਿਬ ਨਾਲ ਜਾਂ ਇਸ ਨੂੰ ਲੈ ਕੇ?
ਨਹੀਂ, ਸੀਐਮ ਸਾਹਿਬ ਨਾਲ ਮੈਂ ਮੈਂ ਉਹਨਾਂ ਨੂੰ ਮਿਲ ਨਹੀਂ ਸਕਿਆ।
ਪੱਚੀ ਨਵੰਬਰ ਤੋਂ ਡਰਾਫਟ ਆਇਆ ਹੋਇਆ।
ਆਪਸ ਵਿੱਚ ਸਾਡੀ ਪਰਸਨਲ ਡਿਸਕਸ਼ਨ ਹੁੰਦੀ ਰਹਿੰਦੀ ਹੈ। ਉਹਦੇ ਤੋਂ ਇਹ ਲੱਗਦਾ ਵੀ ਜਿਸ ਤਰ੍ਹਾਂ ਜੀਐਸਟੀ ਨੇ ਭੱਠਾ ਬਿਠਾਤਾ ਨਾ ਸਾਰੇ ਸਾਰੇ ਕਾਰੋਬਾਰ ਦਾ, ਛੋਟੇ ਕਾਰੋਬਾਰੀਆਂ ਦਾ, ਦੁਕਾਨਦਾਰਾਂ ਦਾ, ਨਿੱਕਿਆਂ ਦਾ, ਉਸੇ ਤਰੀਕੇ ਨਾਲ ਇਹ ਖੇਤੀ ਦਾ ਵੀ ਨੁਕਸਾਨ ਕਰਨ ਵਾਲਾ ਡਾਕੂਮੈਂਟ ਹੈ। ਹਜੇ ਤੱਕ ਮੇਰੀ ਇਹ ਸਮਝ ਬਣੀ ਹੈ, ਲੇਕਿਨ ਸਾਰੇ ਤਰ੍ਹਾਂ ਦੀ ਸਮਝ ਉੱਥੋਂ ਲੈ ਕੇ ਫਿਰ ਜਿਹੜੀ ਵੱਡੀ ਗੱਲ ਕੀਤੀ।
ਸਰ, ਇੱਕ ਕਿਸਾਨਾਂ ਦੇ ਵਿੱਚ ਚਰਚਾ ਹੈ ਪੰਜ ਮਿੰਟ 'ਚ ਐਮਐਸਪੀ ਨੂੰ ਲੈ ਕੇ, ਜਿਹੜੀ ਸਰਕਾਰ ਬਣਾਉਣ ਤੋਂ ਪਹਿਲਾਂ ਗੱਲ ਕਹੀ ਜਾਂਦੀ ਸੀ ਆਮ ਸਟੇਜਾਂ ਤੋਂ, ਪਰ ਹੁਣ ਕਹਿੰਦੇ ਆ ਸਾਡੇ ਵੱਸ ਦੇ ਵਿੱਚ ਨਹੀਂ। ਇਹਨੂੰ ਕਿਵੇਂ ਦੇਖਦੇ ਹੋ? ਤੁਸੀਂ ਵੀ ਇੱਕ ਅ, ਉੱਚ ਅਹੁਦੇ ਤੇ ਬੈਠੇ ਹੋ।
ਦੇਖੋ, ਜਿਹੜੀਆਂ ਜਿਹੜੀਆਂ ਫਸਲਾਂ ਦੀ ਖਰੀਦ ਹੋ ਰਹੀ ਹੈ, ਮੇਰੇ ਖਿਆਲ ਉਹ ਐਮਐਸਪੀ ਤੇ ਦਿੱਤੀਆਂ ਇੱਥੇ ਪੰਜਾਬ ਦੇ ਵਿੱਚ। ਮੁੱਦੇ ਉੱਠਦੇ ਰਹਿੰਦੇ ਹੁੰਦੇ ਆ, ਮੁੱਦਿਆਂ ਤੇ ਲੜਾਈ ਕਰਦੀਆਂ ਰਹਿੰਦੀਆਂ ਹੁੰਦੀਆਂ ਸਾਰੀਆਂ ਧਿਰਾਂ, ਮੁੱਦੇ ਹੱਲ ਹੁੰਦੇ ਰਹਿੰਦੇ ਹੁੰਦੇ ਆ। ਸੋ ਅਸੀਂ ਸਾਰੇ, ਸਾਨੂੰ ਹੱਦ ਮੁੱਦੇ ਹੱਲ ਕਰਾਉਣ ਵਾਸਤੇ ਚੁਣਿਆ ਗਿਆ। ਸੋ ਇਕੱਲੇ ਬਾਨਵੇਂ ਨਹੀਂ, ਮੈਂ ਇੱਕ ਸੌ ਸਤਾਰਾਂ ਦੀ ਗੱਲ ਕਰਦਾ, ਇੱਕ ਸੌ ਸਤਾਰਾਂ ਹੀ ਪੰਜਾਬ ਦੇ ਆ ਔਰ ਸਾਰੇ ਮੁੱਦਿਆਂ ਦਾ ਹੱਲ ਕਰਨ ਲਈ ਆਪਦੇ ਆਪ ਦਾ ਜ਼ੋਰ ਲਾਉਣਗੇ, ਮੇਰੀ ਇਹ ਤਵੱਕੋ ਹੈ।
ਕੀ ਸਰ ਪਾਰਟੀ ਮੀਟਿੰਗ ਦਾ ਕਾਲ ਕੀਤੀ ਦਿੱਤੀ ਜਾ ਸਕਦੀ ਹੈ ਜੀ?
ਸੂਬਾ ਸਰਕਾਰ ਵੱਲੋਂ ਵੀ ਇੱਕ ਸਰ ਨੀਤੀ ਤਿਆਰ ਕੀਤੀ ਜਾਣੀ ਸੀ।
ਦੇਖੋ, ਇਹ ਪਾਰਟੀ ਪ੍ਰਧਾਨ ਦਾ ਫੈਸਲਾ ਹੁੰਦਾ, ਇਹ ਇਹ ਉਹਨਾਂ ਨੇ ਕਰਨਾ।
ਨਹੀਂ ਸਰ, ਪਾਰਟੀ ਮੀਟਿੰਗ।
ਸੂਬਾ ਸਰਕਾਰ ਵੱਲੋਂ ਇੱਕ ਖੇਤੀ ਨੀਤੀ ਤਿਆਰ ਕੀਤੀ ਜਾਣੀ ਸੀ ਸੰਧਵਾਂ ਸਾਹਿਬ, ਉਹ ਉਹ ਕਿੱਥੋਂ ਤੱਕ ਗੱਲ ਅੱਗੇ ਵਧੀ?
ਖੇਤੀ ਦਾ ਮੇਰਾ ਖਿਆਲ ਖਰੜਾ ਵੀ ਤਿਆਰ ਹੈ, ਉਹ ਰੈਟੀਫਿਕੇਸ਼ਨ ਹੋਣੀ ਹੈ। ਉਸ ਇੱਕ ਹਿਸਟੋਰਿਕ ਡਾਕੂਮੈਂਟ ਹੈ, ਉਹਦੇ 'ਚ ਇੱਕ ਵੀ ਛੋਟਾ ਮੋਟਾ ਵੀ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਉਸ ਮੇਰਾ ਖਿਆਲ ਹੈ ਸਾਰੇ ਐਕਸਪਰਟਸ ਦੇ ਉਹਦੇ ਤੇ ਵਿਊ ਆ ਰਹੇ ਆ, ਜਲਦੀ ਹੋ ਜਾਏਗੀ।
ਨਾਜ਼ੁਕ ਹੈ ਔਰ ਕਿਸੇ ਤਰ੍ਹਾਂ ਦਾ ਵੀ ਟ੍ਰੀਟਮੈਂਟ ਲੈਣ ਤੋਂ ਉਹਨਾਂ ਨੇ ਮਨਾ ਕਰਤਾ ਔਰ ਜਿਹੜੀ ਅ, ਅਗਲੇ ਦਿਨਾਂ ਦੀ ਜਿਹੜੀ ਗੱਲਬਾਤ ਕਹੀ ਹੈ ਕਿ ਅ, ਕੋਸ਼ਿਸ਼ ਕਰਾਂਗੇ, ਪੰਜਾਬ ਸਰਕਾਰ ਵੱਲੋਂ ਇੱਕ ਕੋਸ਼ਿਸ਼ ਹੈ ਕਿ ਕੇਂਦਰ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਅ, ਵਿਚਕਾਰ ਕੋਈ ਕੜੀ ਬਣ ਕੇ ਇਸ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਖਨੌਰੀ ਬਾਰਡਰ ਤੋਂ, ਜਿੱਥੇ ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ ਦੇ, ਉਹ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਆਏ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।